ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬੜਾ ਵਧੀਆ ਪੁੱਤ।
ਵਧੀਆ ਚਾਹੀਦਾ। ਤੇ ਲੱਲੇ ਆ ਪਸ਼ੂ?
ਹਾਂ, ਲੈ ਲਿਆ ਜੀ।
ਅੱਛਾ, ਤੇ ਵੀਡੀਓ ਵੇਖੀ ਸੀ?
ਆ ਵੀਡੀਓ ਵੇਖੀ ਮਨਜੋਤ ਦੀ, ਉਹਨੇ ਪਾਈ ਸੀ।
ਹਾਂਜੀ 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 ਕਾਕੇ ਹਾਂਜੀ।
ਕਾਕੇ ਨੇ। ਤੇ ਬੜਾ ਸੋਹਣਾ ਤੇ ਵੀਡੀਓ ਬਣਾਈ, ਅਸੀਂ ਸੋ- ਵੈਸੇ ਵੇਖ ਲਈ।
ਅੱਛਾ।
ਜਦੋਂ ਵੇਖੀ ਤੇ ਫਿਰ ਅਸੀਂ ਆ ਕੇ ਮੱਝਾਂ ਵੇਖੀ ਤੇ ਮੱਝਾਂ ਮੱਝਾਂ ਉਹ ਕਾਕੇ ਨੂੰ ਵੀ ਵਧੀਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ ਸਾਨੂੰ ਚੋਣ ਚਾਣ ਚ ਬਹੁਤ ਵਧੀਆ ਲੱਗੀਆਂ।
ਦੋ ਟਾਈਮ ਚੋਲੀਆਂ?
ਚੋਲੀਆਂ, ਦੋ ਟਾਈਮ ਚੋਈਆਂ ਨੇ।
ਤੇ ਆਪਣਾ ਪਿੰਡ ਕਿਹੜਾ ਏ?
ਪਿੰਡ ਮੇਰਾ ਗੱਗੋਮਾਹਲ ਜੀ।
ਅੱਛਾ, ਗੱਗੋਮਾਹਲ ਆ।
ਹਾਂ, ਤੁਹਾਡੇ ਲਾਗੇ ਹੀ ਆ।
ਹਾਂਜੀ, ਨਹੀਂ, ਹਾਂਜੀ, ਠੀਕ ਆ।
ਤੇ ਸਾਨੂੰ ਸੰਗੀਆਂ ਵਧੀਆ ਲੱਗੀਆਂ।
ਹਾਂਜੀ।
ਤੇ ਸਾਨੂੰ ਦੁੱਧ ਵੀ ਪਸੰਦ ਆਇਆ ਮੱਝਾਂ ਦਾ।
ਠੀਕ ਹੈ ਭਾਜੀ, ਠੀਕ ਹੈ।
ਤੇ ਅਸੀਂ ਆਪਾਂ ਸੌਦਾ ਕਰ ਲਿਆ।
ਚਲੋ ਠੀਕ ਹੈ ਭਾਜੀ।
ਬਹੁਤ ਵਧੀਆ।
ਠੀਕ ਹੈ ਭਾਜੀ, ਬਹੁਤ ਮਿਹਰਬਾਨੀ ਹੈ।
ਮਾਨਤਾਨ ਬਹੁਤ ਵਧੀਆ ਕਰਦੇ ਜੇ।
ਠੀਕ ਹੈ ਭਾਜੀ।
ਹੈ ਕਿ ਨਹੀਂ?
ਠੀਕ ਹੈ ਭਾਜੀ।
ਗਾਹਕ ਨੂੰ ਮੁੜਨ ਨਹੀਂ ਦਿੰਦੇ, ਇਹ ਤੁਹਾਡਾ ਵਾਅਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਦੋ ਸੌ ਪੰਜਾਹ ਹਜ਼ਾਰ ਦੇ ਗੱਲ ਨਹੀਂ ਲੱਗਦੇ ਤੁਸੀਂ।
ਠੀਕ ਹੈ ਭਾਜੀ।
ਤੇ ਬੰਦਾ ਵਪਾਰ ਉਹੀ ਕਰ ਸਕਦਾ ਜਿਹੜਾ ਬੰਦਾ ਇੰਨਾ ਗੱਲ ਨਾ ਲੱਗੇ।
ਹਾਂਜੀ ਹਾਂਜੀ, ਬਿਲਕੁਲ।
ਠੀਕ ਨੀ?
ਬਿਲਕੁਲ ਭਾਜੀ, ਠੀਕ ਹੈ।
ਮੱਝਾਂ ਨੇ ਜਿਹੜੀਆਂ ਪੌਣੇ ਦੋ ਲੱਖ ਦੀਆਂ ਲੈ ਲਈਆਂ ਇਹ।
ਹਾਂਜੀ।
ਦੋ ਢਾਈ ਲੱਖ ਦੀਆਂ ਮੱਝਾਂ ਨੇ ਜਿਹੜੀ ਪੌਣੇ ਦੋ ਲੱਖ ਦੇਤੀਆਂ ਸਾਨੂੰ।
ਇਹ ਤੇ ਗੱਲ ਭਾਜੀ ਸਹੀ ਤੁਹਾਡੀ, ਹਾਂ।
ਬਹੁਤ ਵਧੀਆ ਜੀ, ਤੁਹਾਡਾ ਧੰਨਵਾਦ।
ਠੀਕ ਹੈ ਭਾਜੀ, ਬਹੁਤ ਮਿਹਰਬਾਨੀ। ਚੱਲੇ ਭਾਜੀ ਨਾ ਹੁਣ।